Raka ਵਾਂਗੂ ਹੁਣ ਇਸ ਨਵੇਂ ਸਿੰਗਰ ਨੂੰ Karan Aujla ਨੇ ਕੱਢੀਆਂ ਗਾਲਾਂ ਤੇ ਗੁਰਨਾਮ ਭੁੱਲਰ ਨੇ ਕਿਹਾ, ਛੱਡ ਦੇ ਯਾਰ ਸਿੰਗਿੰਗ, ਇਹ ਚ ਕੱਖ ਨਹੀਂ ਹੈਗਾ, ਤੇਰਾ ਕੱਖ ਨਹੀਂ ਬਣਨਾ ਹੈਗਾ, ਸਾਨੂੰ ਪਤਾ। ਤੇ ਇਹ ਨਵਾਂ ਸਿੰਗਰ ਵਾ ਜਿਹੜਾ ਇਸ ਮੁੰਡੇ, ਇਹ ਗਰੀਬ ਪਰਿਵਾਰ ਨਾਲ ਸੰਬੰਧਿਤ ਵਾ, ਹੋਣਹਾਰ ਆ, ਮਿਹਨਤੀ ਆ, ਇਹਦਾ ਨਾਮ ਹੈਗਾ ਦੇਵ ਮਹਾਰਾਜਾ। ਇਹਨੇ ਵਧੀਆ ਗੀਤ ਗਾਏ ਆ, ਸਲਮਾਨ ਖਾਨ ਤੱਕ ਇਹਦੇ ਗਾਣਿਆਂ ਨੂੰ ਪਸੰਦ ਕੀਤਾ ਗਿਆ ਆ। ਥੋੜਾ ਜਿਹਾ ਪੰਜਾਬ ਦੇ ਲੋਕਾਂ 'ਚ ਨਾਂ ਨਾ ਆਉਣ ਕਰਕੇ, ਪਰ ਲੈਵਲ ਇਹਦਾ ਵੀ ਬੜਾ ਘੈਂਟ ਆ। ਕੁਝ ਦਿਨ ਪਹਿਲਾਂ ਇਹਦਾ ਕੋਈ ਥੋੜਾ ਜਿਹਾ ਵਿਵਾਦ ਸ਼ੁਰੂ ਹੋਇਆ ਸੀ। ਹੁਣ ਇਹਨੇ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦਿੰਦਿਆਂ ਕਿਹਾ ਵੀ ਮੈਨੂੰ Karan Aujla ਨੇ ਮੈਸੇਜ ਕਰਕੇ ਗਾਲਾਂ ਕੱਢ ਕੇ ਕਿਹਾ ਕਿਤੇ ਤੂੰ ਮੇਰੇ ਨਾਲ ਨਾ ਪੰਗਾ ਲੈ ਲਈਂ, ਮੈਂ ਤੈਨੂੰ ਬਖਸ਼ੂੰਗਾ ਨਹੀਂ, ਇਹ ਹੋਰ ਹੋਣਗੇ ਜਿਨ੍ਹਾਂ ਨਾਲ ਤੂੰ ਇਹ ਕਰਕੇ ਬਚ ਗਿਆ। ਤੇ ਉਹ ਕਹਿੰਦਾ ਮੇਰੇ ਕੋਲੇ ਸਬੂਤ, ਇਹ ਜਿਹੜਾ ਦੇਵ ਮਹਾਰਾਜਾ ਸਿੰਗਰ ਹੈ, ਕਹਿੰਦਾ ਮੇਰੇ ਕੋਲ ਸਬੂਤ ਪਏ ਆ, ਬੇਸ਼ੱਕ ਮੈਂ ਗਰੀਬ ਘਰ ਦਾ ਆ, ਹੈਂ, ਇੱਥੇ ਹੋਰਾਂ ਨੂੰ ਵੀ ਕਹਿੰਦਾ ਦੱਬਣ ਦੀ ਕੋਸ਼ਿਸ਼ ਕੀਤੀ, ਜਿਵੇਂ Raka ਨੂੰ ਵੀ ਕਹਿੰਦਾ ਇਸ ਤਰ੍ਹਾਂ ਕੀਤਾ ਗਿਆ ਸੀ ਵੀ ਤੂੰ ਨਹੁੰ ਦਾ, ਜਿਹੜਾ ਨਹੁੰ ਬਰਾਬਰ ਨਹੀਂ ਹੈਗਾ ਚੀਚੀ ਦੇ, ਤੇ ਮੇਰੇ ਨਾਲ ਵੀ ਕਹਿੰਦਾ ਇਹੋ ਹੀ ਕੁਝ ਹੋ ਰਿਹਾ ਹੈ। ਇਹ ਕਹਿੰਦਾ ਬਿਲਕੁਲ ਵੱਡੇ ਸਿੰਗਰ ਜਿਹੜੇ ਝੱਲ ਨਹੀਂ ਰਹੇ ਤੇ ਅਸੀਂ ਮੋਹਰੇ ਅੱਜ। ਕਹਿੰਦਾ ਇਹਨੀ ਸਾਰਿਆਂ ਨੇ, ਵੱਡਿਆਂ ਸਿੰਗਰਾਂ ਨੇ ਯੂਨਿਟੀ ਕੀਤੀ ਹੋਈ ਆ, ਇਹ ਦਬਾਉਣ ਦੀ ਕੋਸ਼ਿਸ਼ ਪੂਰੀ ਕਰ ਰਹੇ ਆ। ਇਹ ਚਾਹੁੰਦੇ ਆ ਵੀ ਇਹਨਾਂ ਦੇ ਗਾਣੇ ਵੀ ਨਾ ਚੱਲਣ, ਮੋਹਰੇ ਵੀ ਨਾ ਆਉਣ ਤੇ ਬਸ ਪਿੱਛੇ ਰਹਿਣ, ਤੇ ਡਰਾਵੇ ਵੀ ਪੂਰੇ ਦਿੰਦੇ ਆ, ਇੱਧਰ ਉੱਧਰ ਦੀ ਧਮਕਾ ਵੀ ਦਿੰਦੇ ਆ। ਤੇ ਕਹਿੰਦਾ ਮੈਂ ਇਹਨਾਂ ਦੇ ਨਾਲ ਪੂਰਾ ਮੁਕਾਬਲਾ ਕਰ ਰਿਹਾ ਤੇ ਮੈਂ ਕਹਿੰਦਾ ਇਹਨਾਂ ਨੂੰ ਕਿਹਾ ਤੇ ਮੈਂ ਹੁਣ ਰੁਕਣ ਵਾਲਾ ਨਹੀਂ ਤੇ ਨਾ ਹੀ ਮੈਨੂੰ ਹੁਣ ਇਹ ਡਰ ਆ ਵੀ ਕੋਈ ਕੰਟਰੋਵਰਸੀ ਹੋ ਜਾਊ, ਉਹ ਹੋ ਜਾਊ। ਤੇ ਇਸ ਗੱਲ ਦਾ ਸਬੂਤ ਦਿੱਤਾ ਇਸ ਬਾਈ ਨੇ, ਦੇਵ ਮਹਾਰਾਜਾ ਨੇ। ਇਹਦੇ ਗੀਤ ਵੀ ਆਏ, ਘੈਂਟ ਆ ਮੁੰਡਾ, ਵਧੀਆ ਗਾਉਂਦਾ ਆ। ਤੇ ਇਹਨੇ ਫਿਰ ਆ ਕੇ ਸੋਸ਼ਲ ਮੀਡੀਆ ਤੇ ਦਿਖਾ ਲਏ ਉਹ ਸਕਰੀਨਸ਼ਾਟ ਜਿਹਦੇ ਚ Karan Aujla ਨੇ ਮੈਸੇਜ ਕਰਕੇ ਇਹਨੂੰ ਇੰਸਟਾ ਤੇ ਕਿਹਾ, ਤੂੰ ਬੰਦਾ ਬਣ ਜਾ, ਫਿਰ ਨਾ ਕਹੀਂ ਜੇ ਮੇਰੇ ਨਾਲ ਪੰਗਾ ਲੈ ਲਿਆ, ਮੈਂ ਤੈਨੂੰ ਐਂ ਕਰ ਦੂੰ, ਉਹ ਕਰ, ਜੋ ਹੁੰਦਾ ਹੀ ਆ ਗਾਲਾਂ ਪੰਜਾਬੀ ਵਾਲੀਆਂ, ਤੁਸੀਂ ਸਮਝਦੇ ਹੀ ਹੋ। ਇਹ ਤਾਂ ਵੱਡੇ ਸਿੰਗਰਾਂ ਦਾ ਹਾਲ ਆ, ਹਨਾ, ਛੋਟੇ ਸਿੰਗਰਾਂ ਨੂੰ ਕਿਵੇਂ ਦਬਾਉਣ ਦੀ ਕੋਸ਼ਿਸ਼, ਨਵਿਆਂ ਨੂੰ, ਨਿਊ ਕਮਰ ਨੂੰ ਕਿਵੇਂ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਹਨਾ। Raka ਨਾਲ ਬਿਲਕੁਲ ਇਸੇ ਤਰ੍ਹਾਂ ਹੋਇਆ ਸੀਗਾ। Raka ਨੂੰ ਬਹੁਤ ਪਾਸਿਓਂ ਘੇਰਿਆ ਗਿਆ, ਫਿਰ ਉਹ ਤੋਂ ਜਿਹੜੀ ਉਹ ਆਪਣੀ ਲਾਈਨ ਫੜ ਕੇ ਤੁਰਿਆ ਸੀ, ਉਹ ਤੋਂ ਭਟਕਾ ਕੇ ਤੇ ਉਹਦਾ ਉਹ ਕੰਮ ਉਹ ਲੈ ਛਡਾਈ ਗਈ। ਇਸੇ ਤਰ੍ਹਾਂ ਹੁਣ ਦੇਵ ਮਹਾਰਾਜਾ ਕਹਿੰਦਾ ਮੇਰੇ ਨਾਲ ਵੀ ਇਦਾਂ ਹੀ ਕਰ ਰਿਹਾ। ਤੇ ਗੁਰਨਾਮ ਭੁੱਲਰ ਨੇ ਕਹਿੰਦਾ ਇੱਕ ਸ਼ੋਅ ਤੇ ਗਿਆ ਅਸੀਂ, ਕਹਿੰਦਾ ਉੱਥੇ ਸਾਰਾ ਅਰੇਂਜ ਕੀਤਾ, ਮੈਂ ਵੀ ਉੱਥੇ ਸੀ। ਕਹਿੰਦਾ ਮੈਨੂੰ ਕਹਿੰਦਾ ਛੱਡ ਦੇ ਬਾਈ, ਤੂੰ ਰਹਿਣ ਦੇ, ਤੂੰ ਨਾ ਗਾ। ਕਹਿੰਦਾ ਮੈਂ ਫੇਰ ਕਿਹਾ, ਮੈਂ ਕਹਿੰਦਾ ਉੱਤੇ ਲੜ ਪਿਆ ਵੀ ਬਾਈ ਤੁਸੀਂ ਗਾਣ ਜੀ, ਤੁਸੀਂ ਗਾ ਸਕਦੇ, ਤੁਸੀਂ ਵੱਡੇ ਆ, ਕਿ ਸਾਡੇ ਗਰੀਬ ਲੋਕਾਂ ਲਈ ਇਹ ਗਾਣਾ ਹੀ ਨਹੀਂ ਬਣਿਆ, ਅਸੀਂ ਨਹੀਂ ਆ ਸਕਦੇ ਮੋਹਰੇ? ਕਿ ਤੁਸੀਂ ਲੱਖਾਂ ਰੁਪਈਆ ਲਾ ਕੇ ਤੁਸੀਂ ਹਿੱਟ ਸਿੰਗਰ ਬਣ ਸਕਦੇ ਆ, ਤੁਸੀਂ ਹਿੱਟ ਦੇ ਸਕਦੇ ਆ? ਤੇ ਕਹਿੰਦਾ ਫਿਰ ਇਹ ਬਾਈ ਨੇ, ਗੁਰਨਾਮ ਨੇ ਗੁੱਸਾ ਕੀਤਾ ਸੀ ਤੇ ਕਹਿੰਦਾ ਹੁਣ ਮੈਂ ਇੱਕ ਗੀਤ ਦੇ ਵਿੱਚ ਇਹਨੂੰ ਰਿਪਲਾਈ ਵੀ ਕੀਤਾ ਵੀ ਭਰਾਵਾ ਮੈਂ ਆ ਗਿਆ, ਤੂੰ ਬਥੇਰਾ ਕੁਝ ਕਹਿੰਦਾ ਸੀ, ਤੈਂ ਬਥੇਰਾ ਕੁਝ ਦੱਬਣ ਦੀ ਕੋਸ਼ਿਸ਼ ਕੀਤੀ। ਉਹੋ ਹੀ ਕਹਿੰਦਾ ਕੰਮ ਹੁਣ Karan Aujla ਨੇ ਮੇਰੇ ਨਾਲ ਕੀਤਾ ਆ ਵੀ ਭਾਈ ਤੂੰ ਬੰਦਾ ਬਣ ਕੇ ਬਹਿ ਜਾ, ਜੇ ਤੂੰ ਬੋਲਿਆ ਐਂ ਕਰਾਂਗੇ, ਉਹ ਕਰਾਂਗੇ, ਫਿਰ ਨਾ ਕਹੀਂ ਦੱਸਿਆ ਨਹੀਂ, ਤੇਰੇ ਵਰਗੇ 20 ਤੁਰੇ ਫਿਰਦੇ ਟੁੱਚੇ ਕਲਾਕਾਰ, ਤੂੰ ਹੈ ਕੀ ਆ? ਕਹਿੰਦਾ ਮੈਨੂੰ ਐਦਾਂ ਦੀਆਂ ਗੱਲਾਂ ਬੋਲੀਆਂ ਗਈਆਂ ਤੇ ਕਹਿੰਦਾ ਮੈਨੂੰ ਪੂਰੀ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਮੈਂ ਹੈਗਾ ਨਵਾਂ ਮੁੰਡਾ, ਮੈਂ ਆ ਰਿਹਾ ਇੰਡਸਟਰੀ 'ਚ ਤੇ ਇਹਨਾਂ ਨੂੰ ਇਹ ਆ ਕਿ ਕੋਈ ਸਾਡੀ ਜਗ੍ਹਾ ਨਾ ਮੱਲ ਲਵੇ। ਕਹਿੰਦਾ ਜਿਵੇਂ ਅਮਰ ਸਿੰਘ ਚਮਕੀਲੇ ਨਾਲ ਨਾਲ ਦੇ ਸਮਕਾਲੀ ਸਿੰਗਰ ਕਰ ਰਹੇ ਸੀ ਜਿੱਦਾਂ, ਉਹੀ ਕੰਮ ਕਹਿੰਦਾ ਹੁਣ ਸਾਡੇ ਨਾਲ ਹੋ ਰਿਹਾ। ਦੋਸਤੋ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਰੂਰ ਆਪਣੀ ਰਾਏ ਦਿਓ। ਧੰਨਵਾਦ।